ਸੌਣ ਦੇ ਮਹੀਨੇ ਦੀ ਬਰਸਾਤ ਕਹੀਏ ਤਾਂ ਪਤਾ ਨਹੀਂ ਚੱਲਦਾ ਕਿ ਕਦੋਂ ਸ਼ੁਰੂ ਹੋ ਜਾਣੀ ਹੈ ਤੇ ਕਦੋਂ ਬੰਦ ਹੋ ਜਾਣੀ ਹੈ ਔਰ ਕਦੋਂ ਹਲਕੀਆਂ ਕਣੀਆਂ ਪੈਣੀਆਂ ਨੇ ਤੇ ਕਦੋਂ ਇੱਕਦਮ ਇੰਨਾ ਤੇਜ਼ ਮੀਂਹ ਪੈਣਾ ਹੈਗਾ ਕਿ ਤੁਸੀਂ ਜਿਹੜਾ ਆਪਣੇ ਆਪ ਨੂੰ ਬਚਾਅ ਨਹੀਂ ਕਰ ਸਕਦੇ। ਇਸੇ ਤਰ੍ਹਾਂ ਦਾ ਮਾਹੌਲ ਇਸ ਵਕਤ Ludhiana ਦੇ ਅੰਦਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਆਸਮਾਨ ਦੇ ਵਿੱਚ ਕਿਤੇ ਨਾ ਕਿਤੇ ਦੂਸਰੀ ਪਾਸੇ ਤੁਹਾਨੂੰ ਹਲਕੀ ਧੁੱਪ ਵੀ ਦਿਖਾਈ ਦੇਗੀ, ਬੱਦਲ ਵੀ ਦਿਖਾਈ ਦੇਣਗੇ ਔਰ ਨਾਲ ਦੀ ਨਾਲ ਇਸ ਵਕਤ Ludhiana ਦੇ ਵਿੱਚ ਲੱਗੀ ਹੋਈ ਝੜੀ ਵੀ ਦਿਖਾਈ ਦੇਗੀ। ਬਰਸਾਤ ਹੋ ਰਹੀ ਹੈ, ਬਾਰਿਸ਼ ਹੋ ਰਹੀ ਹੈ ਔਰ ਲੋਕ ਜਿਹੜੇ ਨੇ ਪਾਣੀ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸਕੂਲ ਤੋਂ ਛੁੱਟੀ ਵੀ ਜਿਹੜੀ ਹੈ ਹੋਣ ਦਾ ਟਾਈਮ ਹੋ ਚੁੱਕਿਆ ਹੈਗਾ। ਸਕੂਲ ਦੇ ਬੱਚੇ ਜਿਹੜੇ ਨੇ ਛੁੱਟੀ ਕਰਕੇ ਘਰਾਂ ਨੂੰ ਜਾ ਰਹੇ ਨੇ, ਲੇਕਿਨ ਉਹਨਾਂ ਨੂੰ ਜਿਹੜੇ ਪੇਰੈਂਟਸ ਲੈ ਕੇ ਆਏ ਨੇ, ਜਦੋਂ ਘਰੋਂ ਉਹ ਤੁਰੇ ਸੀ ਬਰਸਾਤ ਨਹੀਂ ਹੋ ਰਹੀ ਸੀ, ਲੇਕਿਨ ਹੁਣ ਜਿਹੜਾ ਲਗਾਤਾਰ ਪਿਛਲੇ 20-25 ਮਿੰਟ ਤੋਂ ਬਰਸਾਤ ਹੋ ਰਹੀ ਹੈ, ਮੀਂਹ ਪੈ ਰਿਹਾ ਹੈ, ਪਾਣੀ ਗਿਰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਲੋਕ ਸ਼ੈਲਟਰ ਲੱਭਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਫਿਰ ਵੀ ਭਿੱਜਦੇ ਹੋਏ ਆਪਣੀ ਮੰਜ਼ਿਲ ਵੱਲ ਜਾ ਰਹੇ ਨੇ। ਕਈ ਲੋਕ ਜਿਨ੍ਹਾਂ ਨੂੰ ਪਤਾ ਹੈ, ਪ੍ਰਪੇਅਰ ਨੇ ਕਿ ਅਜਿਹੇ ਮੌਸਮ 'ਚ ਕਦੀ ਵੀ ਮੀਂਹ ਪੈ ਸਕਦਾ, ਉਹਨਾਂ ਕੋਲ ਛਤਰੀ ਜਾਂ ਫਿਰ ਆਪਣੇ ਜਿਹੜੇ ਨੇ ਜੰਪ ਸੂਟ ਪਾਏ ਹੋਏ ਨੇ, ਬਰਸਾਤੀਆਂ ਪਾਈਆਂ ਹੋਈਆਂ ਨੇ। ਲੇਕਿਨ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ ਉਹ ਬਰਸਾਤ ਦੇ ਵਿੱਚ ਭਿੱਜਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੇ ਪ੍ਰਪੇਅਰ ਨੇ ਉਹਨਾਂ ਨੇ ਬਰਸਾਤੀਆਂ ਜ਼ਰੂਰ ਪਾਈਆਂ ਹੋਈਆਂ ਨੇ, ਆਪਣੇ ਆਪ ਨੂੰ ਜਿਹੜਾ ਕਵਰ ਜ਼ਰੂਰ ਕੀਤਾ ਹੋਇਆ, ਪਤਾ ਹੈ ਕਿ ਬਰਸਾਤ ਦਾ ਸੀਜ਼ਨ ਹੈ, ਲਗਾਤਾਰ ਮੀਂਹ ਪੈਣਾ ਹੀ ਪੈਣਾ। ਅਸੀਂ ਖੁਦ ਆਪਣੀ ਗੱਲ ਕਰੀਏ ਤਾਂ ਮੀਂਹ ਦੇ ਵਿੱਚ ਪੂਰੀ ਤਰ੍ਹਾਂ ਨਾਲ ਭਿੱਜ ਚੁੱਕੇ ਹਾਂ। 5 ਮਿੰਟ ਦੇ ਅੰਦਰ ਇੰਨੀ ਜ਼ਿਆਦਾ ਤੇਜ਼ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲੀ ਕਿ ਰੁਕਦੇ ਰੁਕਦੇ ਹੀ ਤੁਸੀਂ ਪੂਰੀ ਤਰ੍ਹਾਂ ਨਾਲ ਕੱਪੜੇ ਵੀ ਗਿੱਲੇ ਹੋ ਜਾਂਦੇ ਔਰ ਇਸ ਮੀਂਹ ਦੇ ਵਿੱਚ ਭਿੱਜ ਵੀ ਜਾਂਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਰਸਾਤ ਦੀਆਂ, ਜਿੱਥੇ Ludhiana ਦੇ ਵਿੱਚ ਪਿਛਲੇ 1 ਘੰਟੇ ਤੋਂ ਸਮਰਾਲਾ ਚੌਂਕ ਤੋਂ ਲੈ ਕੇ ਜਮਾਲਪੁਰ ਵਾਲੇ ਏਰੀਏ ਦੇ ਵਿੱਚ ਬਰਸਾਤ ਹੋ ਰਹੀ ਹੈ। ਔਰ ਅਗਰ ਗੱਲ ਕਰੀਏ ਕੁਹਾੜੇ ਵਾਲੀ ਸਾਈਡ ਤੇ, ਜਦੋਂ ਅਸੀਂ ਵਾਪਸ ਆਏ ਹਾਂ ਤਾਂ ਉੱਥੇ ਹਲੇ ਤੱਕ ਪਾਣੀ ਦੀ ਇੱਕ ਬੂੰਦ ਵੀ ਜਿਹੜੀ ਹੈ ਨਹੀਂ ਗਿਰੀ ਸੀ, ਯਾਨੀ ਕਿ ਉਧਰ ਬਰਸਾਤ ਨਹੀਂ ਹੋਈ ਸੀ। ਸਾਉਣ ਦੇ ਮਹੀਨੇ ਦੀ ਇਹੀ ਇੱਕ ਖਾਸੀਅਤ ਹੈ ਕਿ ਇਹ ਜਦੋਂ ਮੀਂਹ ਵਰਦਾ ਤਾਂ ਕਹਿੰਦੇ ਨੇ ਕਿ ਇੱਕ ਬਨੇਰਾ ਵੀ ਛੱਡ ਦਿੰਦਾ, ਯਾਨੀ ਕਿ ਕੰਧ ਦੇ ਨਾਲ ਲੱਗਦੀ ਕੰਧ ਵੀ ਜਿਹੜੀ ਹੈ ਛੱਡ ਦਿੰਦਾ ਹੈਗਾ। ਇੱਕ ਪਾਸੇ ਧੁੱਪ ਨਿਕਲੀ ਨਜ਼ਰ ਆਏਗੀ, ਦੂਜੇ ਪਾਸੇ ਬਰਸਾਤ ਹੁੰਦੀ ਹੋਈ ਨਜ਼ਰ ਆਏਗੀ। Ludhiana ਦੇ ਵਿੱਚ ਵੀ ਇਸ ਵਕਤ ਕਹੀਏ ਤਾਂ ਸਮਰਾਲਾ ਚੌਂਕ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਸਕੂਲਾਂ ਤੋਂ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਉਹ ਵੀ ਮੀਂਹ ਦੇ ਵਿੱਚ ਭਿੱਜਦੇ ਹੋਏ ਨਜ਼ਰ ਆ ਰਹੇ ਨੇ ਔਰ ਬੱਚੇ ਵੀ ਮੀਂਹ ਦੇ ਵਿੱਚ ਭਿੱਜਦੇ ਹੋਏ ਆਪਣੇ ਘਰਾਂ ਨੂੰ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਜਮਾਲਪੁਰ ਏਰੀਏ ਤੋਂ ਸਾਂਝੀਆਂ ਕਰ ਰਹੇ ਹਾਂ।
ਜਿੱਥੇ ਲਗਾਤਾਰ ਬਰਸਾਤ ਹੋ ਰਹੀ ਹੈ ਔਰ ਇਸ ਬਰਸਾਤ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਦਈਏ, ਪਾਣੀ ਵੀ ਜਿਹੜਾ ਜਮ੍ਹਾਂ ਹੋਣਾ ਸ਼ੁਰੂ ਹੋ ਚੁੱਕਾ ਹੈ। ਪਾਣੀ ਲਗਾਤਾਰ ਜਮ੍ਹਾਂ ਹੋ ਰਿਹਾ ਸੜਕਾਂ ਦੇ ਉੱਤੇ। ਇਸ ਮੀਂਹ ਦੇ ਵਿੱਚ ਭਿੱਜਦੇ ਹੋਏ ਲੋਕ ਆਪਣੇ ਬੱਚਿਆਂ ਨੂੰ ਸਕੂਲੋਂ ਲਿਆ ਰਹੇ ਨੇ। ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕਿ ਇੱਕਦਮ ਹੀ ਜਿਹੜੀ ਬਰਸਾਤ ਸ਼ੁਰੂ ਹੋ ਜਾਂਦੀ ਹੈ, ਤਿਆਰ ਨਹੀਂ ਸੀਗੇ। ਹਾਲਾਂਕਿ ਬੱਚੇ ਵੀ ਸਕੂਲੋਂ ਆਏ। ਪੁੱਤ, ਜਦੋਂ ਸਕੂਲੋਂ ਨਿਕਲੇ ਸੀ ਬਰਸਾਤ ਹੋ ਰਹੀ ਸੀਗੀ ਜਦੋਂ ਸਕੂਲ ਆਏ ਸੀ?
ਹਾਂਜੀ, ਹੋ ਰਹੀ ਸੀ।
ਬਰਸਾਤ ਤੋਂ ਭਿੱਜਣ ਲਈ ਆਪਣਾ ਬੈਗ ਤਾਂ ਤੁਸੀਂ ਜਿਹੜਾ ਕਵਰ ਕਰ ਲਿਆ, ਲੇਕਿਨ ਤੁਸੀਂ ਖੁਦ ਛਾਤਾ ਲੈ ਕੇ ਆਉਂਦੇ ਪੁੱਤ?
ਛਾਤਾ ਲੈ ਕੇ ਹੁਣ ਸਾਈਕਲ ਤੇ ਆਨੇ, ਛਾਤਾ ਕਿਵੇਂ ਸੰਭਾਲਣਾ?
ਛਾਤਾ ਕਿਵੇਂ ਸਾਂਭਣਾ, ਬਿਲਕੁਲ। ਤਾਂ ਬਰਸਾਤ ਜਿਹੜੀ ਹੈ ਲਗਾਤਾਰ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਲੈ ਕੇ ਪਹੁੰਚ ਰਹੇ ਨੇ। बेटा, जब आप स्कूल से आ रहे थे बरसात हो रही थी या नहीं हो रही थी?
हाँ जी। हो रही थी, हो रही थी, हो रही थी, हो रही थी।
हल्की थी।
हो रही थी।
तो बरसात में आपने छाता या बरसाती क्यों नहीं पहनी?
बरसाती
रेनकोट
है नहीं, लिफाफा पहन लेंगे, कोई बात नहीं।
भीगने में मजा आता है?
हाँ।
हाँ जी।
यस।
आपको भीगने में मजा आता है? अच्छा, इस मौसम में बच्चे कैसा एंजॉय करते हैं?
बढ़िया, मस्त मजा आता है।
आपको बेटा?
बहुत मजा आता है।
ਬਰਸਾਤ ਨੂੰ ਇੰਜੋਏ ਕਰਦੇ ਹੋਏ ਇੱਥੇ ਲੋਕ ਦਿਖਾਈ ਦੇ ਰਹੇ ਨੇ, ਖਾਸ ਕਰਕੇ ਬੱਚੇ ਇਸ ਬਰਸਾਤ ਨੂੰ ਇੰਜੋਏ ਕਰਦੇ ਨੇ। ਇੱਥੇ ਗੱਲਬਾਤ ਕਰ ਲੈਂਦੇ ਆ। ਮੈਮ, ਇੱਕਦਮ ਹੀ ਬਰਸਾਤ ਸ਼ੁਰੂ ਹੋ ਜਾਂਦੀ ਹੈ, ਬੱਚਿਆਂ ਲਈ ਮੁਸ਼ਕਿਲ ਹੋ ਰਹੀ ਹੈਗੀ ਹੈ ਲਿਆਣਾ ਸਕੂਲੋਂ?
ਹਾਂਜੀ, ਮੁਸ਼ਕਿਲ ਹੋ ਰਹੀ ਹੈ। ਗੱਡੀ ਸੀਗੀ ਬਟ ਘਰ ਹਸਬੈਂਡ ਕਹਿ ਰਹੇ ਕਿ ਨਹੀਂ, ਬਾਰਿਸ਼ ਰੁਕ ਗਈ ਹੈ, ਚਲੇ ਜਾਓ, ਬਟ ਰਸਤੇ ਜਦੋਂ ਨਿਕਲੇ ਆ ਉਦੋਂ ਹੀ ਬਾਰਿਸ਼ ਸਟਾਰਟ ਹੋ ਗਈ ਫਿਰ ਤੋਂ।
ਅੱਛਾ, ਇਹ ਇੱਕਦਮ ਬਰਸਾਤ ਹੋ ਰਹੀ ਹੈ, ਇੱਕਦਮ ਰੁਕ ਰਹੀ ਹੈ।
ਹਾਂ, ਇੱਕਦਮ ਹੀ ਹੋ ਰਹੀ ਹੈ, ਬਟ ਇੰਜੋਏ ਵੀ ਕਰ ਰਹੇ ਹਾਂ। ਹਾਂ।
ਆਪ ਬੇਟਾ कैसे ਇੰਜੋਏ ਕਰ ਰਹੇ ਹੋ ਬਾਰਿਸ਼?
अच्छी लग रही है बारिश।
ਤਾਂ ਬੱਚੇ ਜਿਹੜੇ ਨੇ ਲਗਾਤਾਰ ਇੰਜੋਏ ਕਰਦੇ ਨੇ, ਲੇਕਿਨ ਮਾਪੇ ਦੀ ਤਕਲੀਫ ਕਿਤੇ ਨਾ ਕਿਤੇ ਵੱਧ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਖੁਦ ਸੁਣਿਆ ਕਿ ਜਦੋਂ ਅਸੀਂ ਘਰੋਂ ਨਿਕਲੇ ਸੀ ਤਾਂ ਬਰਸਾਤ ਨਹੀਂ ਸੀ, ਲੇਕਿਨ ਘਰੋਂ ਨਿਕਲਣ ਤੋਂ ਬਾਅਦ ਜਿਹੜੀ ਹੈ ਬਰਸਾਤ ਸ਼ੁਰੂ ਹੋ ਗਈ। ਇਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ ਕਿ 5 ਮਿੰਟ ਬਾਅਦ ਹੀ ਜਿਹੜੀ ਹੈ ਇੰਨੀ ਤੇਜ਼ ਬਰਸਾਤ ਹੁੰਦੀ ਹੈ ਕਿ ਕਿਸੇ ਵੀ ਤਰ੍ਹਾਂ ਨਾਲ ਬਚਾਅ ਕਰਨਾ ਮੁਸ਼ਕਿਲ ਹੋ ਜਾਂਦਾ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਸ ਬਰਸਾਤ ਦੇ ਵਿੱਚ ਸੜਕਾਂ ਤਾਂ ਗਿੱਲੀਆਂ ਹੈ ਹੀ, ਲੋਕ ਵੀ ਜਿਹੜੇ ਨੇ ਲਗਾਤਾਰ ਭਿੱਜਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਈ ਲੋਕ ਤਾਂ ਇਸ ਮੀਂਹ ਨੂੰ ਇੰਜੋਏ ਕਰਦੇ ਨੇ, ਬਰਸਾਤ ਨੂੰ ਇੰਜੋਏ ਕਰਦੇ ਨੇ, ਲੇਕਿਨ ਜਿਹੜੇ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਆ ਉਹਨਾਂ ਨੂੰ ਕਿਤੇ ਨਾ ਕਿਤੇ ਮੁਸੀਬਤ ਹੋ ਜਾਂਦੀ ਹੈ। ਵੈਸੇ ਤਾਂ ਬਰਸਾਤ ਦਾ ਮੌਸਮ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਮੁਸੀਬਤ ਤਾਂ ਬਣੀ ਜਾਂਦੀ ਹੈ, ਭਿੱਜਣਾ ਪੈ ਜਾਂਦਾ।
ਹਾਂਜੀ, ਬਰਸਾਤ ਨਾਲ ਤਾਂ ਦਿੱਕਤ ਹੀ ਦਿੱਕਤ ਹੈ, ਕੱਪੜੇ ਸਾਰੇ ਗਿੱਲੇ ਹੋ ਜਾਂਦੇ।
ਰਹੀ ਬਰਸਾਤ। ਹਾਂ, ਅੱਛਾ, ਜਦੋਂ ਤੁਰੇ ਸੀ ਬਰਸਾਤ ਹੋ ਰਹੀ ਸੀ?
ना, उधर है ही नहीं।
ਉਧਰ ਹੈ ਹੀ ਨਹੀਂ ਗੀ।
नहीं, उधर नहीं है, फोकल पॉइंट में है नहीं।
ਆ ਕੁਛ ਏਰੀਆ ਇਦਾਂ ਦਾ, ਕੁਛ ਜਮੇ ਹੀ ਬਰਸਾਤ ਵਾਲਾ ਏਰੀਆ ਹੀ ਨਹੀਂ ਹੈਗਾ। ਕਈ ਜਗ੍ਹਾ ਤੇ ਜਿਹੜੀ ਹੈ ਬਰਸਾਤ ਹੋ ਰਹੀ ਹੈ ਔਰ ਕਈ ਜਗ੍ਹਾ ਤੇ ਬਰਸਾਤ ਨਹੀਂ ਹੋ ਰਹੀ। ਸਾਡੇ ਨਾਲ ਬਲਿੰਕਿਟ ਤੋਂ ਜਿਹੜੇ ਰੋਜ਼ ਸੜਕਾਂ ਤੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਕਈ ਜਗ੍ਹਾ ਤੇ ਬਰਸਾਤ ਹੈਗੀ ਹੈ, ਕਈ ਜਗ੍ਹਾ ਤੇ ਬਿਲਕੁਲ ਹੀ ਨਹੀਂ ਗੀ। ਇਹ ਜਰਾ ਕਵਰ ਕਰ।
ਆ ਜੀ ਪਤਾ ਨਹੀਂ ਕੀ ਹੋ ਰਿਹਾ। ਹੁਣੇ ਮੈਂ ਆਰਡਰ ਦੇ ਕੇ ਆਇਆ ਸੁਖਦੇਵ ਨਗਰ, ਉੱਥੇ ਬਾਰਿਸ਼ ਹੋਈ ਨਹੀਂ ਰਹੀ, ਬਿਲਕੁਲ ਖਾਲੀ ਹੈ।
ਹਾਂ, ਬਿਲਕੁਲ ਵੀ ਖਾਲੀ ਹੈ ਨਾ।
ਤੇ ਆਪਣਾ ਜਿੱਥੇ ਬਲਿੰਕਿਟ ਦਾ ਆਫਿਸ ਹੈ, ਉੱਥੇ ਵੀ ਬਾਰਿਸ਼ ਨਹੀਂ ਹੋ ਰਹੀ, ਇੱਥੇ ਬਾਰਿਸ਼ ਹੋ ਰਹੀ ਹੈ।
ਮਹਿਜ਼ 2 ਕਿਲੋਮੀਟਰ ਦਾ ਇਹ ਏਰੀਆ ਜਿੱਥੇ ਪੂਰਾ ਮੀਂਹ ਪੈ ਰਿਹਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਾਰਿਸ਼।
ਤੇ ਤੁਸੀਂ ਤਾਂ ਲਗਾਤਾਰ ਸੜਕਾਂ ਤੇ ਰਹਿੰਦੇ ਹੋ, ਰੇਨਕੋਟ ਵਗੈਰਾ ਨਹੀਂ ਇਸਤੇਮਾਲ ਕਰਦੇ?
ਰੇਨਕੋਟ ਤਾਂ ਹੈਗਾ ਜੀ ਆਪਣੇ ਕੋਲ, ਬਟ ਬਾਰਿਸ਼ ਤਾਂ ਹੋਵੇ ਸਹੀ ਤਰੀਕੇ ਨਾਲ ਤਾਂ ਹੀ ਪਾਈਏ ਉਹਨੂੰ। ਕਿਤੇ ਬਾਰਿਸ਼ ਹੋ ਰਹੀ ਹੈ, ਕਿਤੇ ਹੋਈ ਨਹੀਂ ਰਹੀ। ਅਸੀਂ ਸੋਚ ਰਹੇ ਚਲੋ ਬਾਰਿਸ਼ ਨਹੀਂ ਹੋ ਰਹੀ ਤਾਂ ਰੇਨਕੋਟ ਕੀ ਪਾਈਏ, ਫਿਰ ਅੱਗੇ ਜਾ ਕੇ ਦੇਖ ਰਹੇ ਤਾਂ ਬਾਰਿਸ਼ ਹੋ ਰਹੀ ਹੈ। ਇਹ ਚੀਜ਼ ਹੈ।
ਇਹੀ ਚੀਜ਼ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਰਸਾਤ ਦਾ ਬਿਲਕੁਲ ਵੀ ਪਤਾ ਨਹੀਂ ਚੱਲ ਰਿਹਾ। ਕਿਸੇ ਜਗ੍ਹਾ ਤੇ ਬਰਸਾਤ ਹੋ ਰਹੀ ਹੈ, ਕਿਸੇ ਜਗ੍ਹਾ ਤੇ ਬਿਲਕੁਲ ਵੀ ਬਰਸਾਤ ਜਿਹੜੀ ਹੈ ਨਹੀਂ ਹੋ ਰਹੀ। ਤੁਸੀਂ ਦੇਖ ਸਕਦੇ ਹੋ। ਬੱਚੇ, ਆਪ ਬਾਰਿਸ਼ ਕੋ ਇੰਜੋਏ ਕਰਤੇ ਹੋ?
हाँ हाँ।
ਆਪ ਬੇਟਾ?
हाँ।
ਅੱਛਾ ਮੈਮ, ਕਈ ਜਗ੍ਹਾ ਤੇ ਤਾਂ ਬਰਸਾਤ ਹੁੰਦੀ ਹੈ, ਕਈ ਤੇ ਬਿਲਕੁਲ ਹੀ ਨਹੀਂ ਹੋ ਰਹੀ। ਦੇਖਿਆ ਤੁਸੀਂ
ਹਾਂਜੀ ਸਰ ਜੀ, ਹਾਂਜੀ।
ਜੀ? ਤਾਂ ਕਈ ਜਗ੍ਹਾ ਤੇ ਜਿਹੜੀ ਹੈ ਬਰਸਾਤ ਦੇਖਣ ਨੂੰ ਮਿਲ ਰਹੀ ਹੈ ਔਰ ਕਈ ਜਗ੍ਹਾ ਤੇ ਬਿਲਕੁਲ ਵੀ ਬਰਸਾਤ ਜਿਹੜੀ ਨਹੀਂ ਹੋ ਰਹੀ। ਕਈ ਏਰੀਏ ਜਿੱਦਾਂ ਫੋਕਲ ਪੁਆਇੰਟ ਵਾਲਾ ਏਰੀਆ, ਪਿੱਛੇ ਬਿਲਕੁਲ ਵੀ ਬਰਸਾਤ ਨਹੀਂ ਹੈ, ਉੱਥੋਂ ਲੋਕ ਸੁੱਕੇ ਹੋਏ ਆਉਂਦੇ ਹੋਏ ਦਿਖਾਈ ਦੇ ਰਹੇ। ਲੇਕਿਨ ਜਿਸ ਤਰ੍ਹਾਂ ਹੀ ਜਮਾਲਪੁਰ ਦੇ ਨੇੜੇ ਪਹੁੰਚਦੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕਦਮ ਹੀ ਬਰਸਾਤ ਦੇ ਨਾਲ ਭਿੱਜੇ ਹੋਏ ਨਜ਼ਰ ਆਉਂਦੇ ਨੇ। ਅੱਛਾ, ਕਈ ਜਗ੍ਹਾ ਤੇ ਬਾਰਿਸ਼ ਹੋ ਰਹੀ ਹੈ, ਕਈ ਤੇ ਜਮੇ ਹੀ ਹੈ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ।
ਪਿੱਛੋਂ ਨਿਕਲ ਗਏ, ਬਰਸਾਤ ਸੀਗੀ ਥੋੜੀ
ਨਹੀਂ ਨਹੀਂ, ਮੈਂ ਤਾਂ ਇੱਥੋਂ ਹੀ ਆਇਆ ਭਾਜੀ, ਪਿੱਛੇ ਆਪਾਂ ਗਏ ਨਹੀਂ ਹੈਗੇ ਉੱਧਰਲੇ ਪਾਸੇ।
ਤੇ ਇੱਥੇ ਬਰਸਾਤ ਇੱਕਦਮ ਹੀ ਸ਼ੁਰੂ ਹੋ ਗਈ।
ਹਾਂਜੀ ਹਾਂਜੀ, ਨਜ਼ਾਰਾ ਵੱਖਰਾ।
ਪਿੱਛੇ ਬਰਸਾਤ ਹੈ ਨਹੀਂ ਸੀ, ਇੱਕਦਮ ਹੀ ਇੱਥੇ ਆ ਕੇ ਬਾਰਿਸ਼ ਸ਼ੁਰੂ ਹੋ ਗਈ।
हाँ जी, तो फिर क्या करें, बारिश में जाना तो है ही ना, बच्चों को लाना ही है।
हाँ, अच्छा, स्कूल से बच्चों को लाने में कितनी दिक्कत आ रही है बारिश में?
हाँ जी, तो फिर बरसात में बच्चों को लाना, अचानक रास्ते में बारिश हो जाए तो फिर प्रॉब्लम तो है ही।
अच्छा, जब घर से निकलते बारिश नहीं थी, आप सोचते हो कि ठीक है टाइमली आ जाएंगे और जब एकदम से बारिश,
हाँ, हाँ जी, और अचानक रास्ते में बारिश हो जाती है बहुत तेज, प्रॉब्लम तो आते हैं।
अच्छा, बच्चों को आप प्रेफर कर रहे हो कि रेनकोट या ऐसे बरसाती लेकर चले?
हाँ जी, हाँ जी, रेनकोट होना चाहिए बच्चों के पास।
बेटा, आप बरसात को एंजॉय करते हो?
हाँ जी।
बिल्कुल। कितना एंजॉय करते हो बेटा?
बहुत।
बहुत ज्यादा खेलते हो बारिश में?
हम्म। हम्म।
ਤਾਂ ਬੱਚਿਆਂ ਲਈ ਤਾਂ ਇਹ ਮੌਸਮ ਜਿਹੜਾ ਹੈਗਾ ਖੁਸ਼ਗੁਮਾ ਹੈਗਾ, ਖੁਸ਼ਗਵਾਰ ਹੈ, ਲੇਕਿਨ ਕਹੀਏ ਤਾਂ ਲੋਕਾਂ ਲਈ, ਬੜਿਆਂ ਲਈ ਕਿਤੇ ਨਾ ਕਿਤੇ ਮੁਸੀਬਤ ਹੈ। हाँ बेटा, आप भी एंजॉय करते हो बारिश को?
हाँ जी।
कैसे एंजॉय करते हो, क्या करते हो बारिश में?
मैं बारिश में खेल के एंजॉय करता हूँ और साइकिल चला के एंजॉय करता हूँ।
अच्छा, आप तो फिर प्रे करते होगे ना कि बारिश हो जाए,
हाँ जी।
और पेरेंट्स को कितनी मुश्किल होती है आपको लाने में, पता है?
हाँ जी।
ਤਾਂ ਬੱਚੇ ਤਾਂ ਜਿਹੜੇ ਨੇ ਕਿਤੇ ਨਾ ਕਿਤੇ ਪ੍ਰਾਰਥਨਾ ਕਰਦੇ ਨੇ ਕਿ ਮੀਂਹ ਪੈ ਜਾਵੇ, ਰੱਬਾ ਰੱਬਾ ਮੀਂਹ ਵਰਸਾ, ਇਹ ਗਾਣੇ ਗਾਉਂਦੇ ਹੋਣਗੇ, ਇਹ ਕਹਾਵਤਾਂ ਬੋਲਦੇ ਹੋਣਗੇ, ਲੇਕਿਨ ਜਿਹੜੇ ਮਾਪੇ ਨੇ ਦਿੱਕਤ ਉਹਨਾਂ ਦੀ ਵੱਧਦੀ ਹੈ। ਹਲੇ ਵੀ ਕਮਾਂ ਤਾਂ ਝੜੀ ਲੱਗੀ ਹੋਈ ਹੈ ਔਰ ਇਸ ਝੜੀ ਨੂੰ ਇੰਜੋਏ ਵੀ ਕਰ ਰਹੇ ਨੇ ਲੋਕ ਔਰ ਕਿਤੇ ਨਾ ਕਿਤੇ ਭਿੱਜਦੇ ਹੋਏ ਵੀ ਨਜ਼ਰ ਆ ਰਹੇ ਨੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.